ਗੱਲ ਕਰਦੇ ਹਾਂ ਯੂ ਐਸ ਏ ਦੀ। ਟਰੰਪ ਦੇ ਪ੍ਰੈਜ਼ੀਡੈਂਟ ਬਣਨ ਮਗਰੋਂ ਬਹੁਤ ਜ਼ਿਆਦਾ ਡੈਪੂਟੇਸ਼ਨਸ ਲੱਗ ਰਹੀਆਂ ਨੇ, ਲੋਕਾਂ ਨੂੰ ਉੱਥੋਂ ਵਾਪਸ ਭੇਜਿਆ ਜਾ ਰਿਹਾ। ਹੁਣ ਤੱਕ ਤਕਰੀਬਨ ਸੱਤ ਸੌ ਬੰਦੇ ਨੂੰ ਜਿਹੜਾ ਹੈ deport ਅਮਰੀਕਾ ਕਰ ਚੁੱਕਾ ਔਰ ਦਸ ਫਲਾਈਟਸ ਨੇ ਜਿਹੜੀਆਂ ਆਰਮੀ ਦੀਆਂ ਇਸ ਦੇ ਲਈ ਯੂਜ਼ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਜੇ ਆਪਾਂ ਦੇਸ਼ਾਂ ਦੀ ਗੱਲ ਕਰੀਏ, ਇੰਡੀਆ ਹੈਗਾ, ਗੁਆਟੇਮਾਲਾ ਹੈ, ਮੈਕਸੀਕੋ, ਕੋਲੰਬੀਆ ਦੇ ਵਿੱਚ ਉਹਨਾਂ ਨੇ ਭੇਜਿਆ ਸੀ ਜਹਾਜ਼, ਉੱਥੇ ਉਹਨਾਂ ਨੇ ਜਿਹੜਾ ਹੈ ਉਸ ਨੂੰ ਇਨਕਾਰ ਕਰਤਾ ਉਤਰਨ ਤੋਂ, ਤਾਂ ਨਾਲ ਦੀ ਨਾਲ ਚਾਰਟਰ ਪਲੇਨ ਪਲੇਨ ਰਾਹੀਂ ਜਿਹੜਾ ਉੱਥੇ ਬੰਦੇ ਭੇਜੇ ਗਏ ਆ। ਇਸ ਤੋਂ ਇਲਾਵਾ ਜਿਹੜੀ ਰੇਡਸ ਨੇ ਲਗਾਤਾਰ ਹੋ ਰਹੀਆਂ ਨੇ, ਤਕਰੀਬਨ ਗਿਆਰਾਂ ਹਜ਼ਾਰ ਲੋਕਾਂ ਨੂੰ ਹੁਣ ਤੱਕ ਹੈ ਜਿਹੜਾ ਅਰੈਸਟ ਕਰ ਲਿਆ ਗਿਆ ਅਮਰੀਕਾ ਦੇ ਵਿੱਚ। ਉਸ ਦੇ ਵਿੱਚ ਜਿਹੜੀਆਂ ਲੋਕਲ ਪ੍ਰਾਈਵੇਟ ਜੇਲ੍ਹਾਂ ਨੇ, ਉਹਨਾਂ ਦੇ ਵਿੱਚ ਜਿਹੜੀਆਂ ਲੋਕਲ ਜੇਲ੍ਹਾਂ ਹੈਗੀਆਂ, ਸਟੇਟ ਦੀਆਂ ਜੇਲ੍ਹਾਂ, ਪ੍ਰਾਈਵੇਟ ਨਹੀਂ, ਉਹਨਾਂ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ। ਔਰ ਟਰੰਪ ਗਵਰਨਮੈਂਟ ਦੀ ਜਿਹੜੀ ਆਈਸ ਹੈ, ਜਿਹੜੀ ਇਮੀਗ੍ਰੇਸ਼ਨ ਦੀ ਖਾਸ ਤੌਰ ਤੇ ਉਹਨਾਂ ਦੀ ਏਜੰਸੀ ਹੈਗੀ ਆ, ਉਹ ਰੇਡਸ ਕਰ ਰਹੀ ਹੈ। ਵੈਸੇ ਤਾਂ ਗੱਲ ਕਰੀਏ ਤਾਂ ਇਲੀਗਲ ਲੋਕਲ ਜਿਹੜੇ ਗੈਰ ਕਾਨੂੰਨੀ ਜਾਂ ਕੋਈ ਨਾ ਕੋਈ ਤਰੀਕ ਤੋੜਦੇ ਆ ਜਾਂ ਇਸ ਤਰ੍ਹਾਂ ਦਾ ਕੋਈ ਕ੍ਰਾਈਮ ਕਰਦੇ ਆ, ਕ੍ਰਿਮੀਨਲ ਲੋਕਾਂ ਦੇ ਮਗਰ ਇਹ ਜਾਂਦੀ ਹੈ। ਪਰ ਇਸ ਟਾਈਮ ਊਂ ਵੀ ਕੋਈ ਤੁਰਦਾ ਫਿਰਦਾ ਉਹਨਾਂ ਨੂੰ ਲੱਭ ਰਿਹਾ ਤਾਂ ਉਹ ਆਈਡੀ ਪੁੱਛ ਲੈਂਦੇ ਆ, ਕੋਈ ਸਵਾਲ ਕਰਦੇ ਆ, ਜੇ ਤੁਸੀਂ ਦਰੁਸਤ ਜਵਾਬ ਨਹੀਂ ਦੇ ਪਾਉਂਦੇ ਤਾਂ ਤੁਹਾਨੂੰ ਅਰੈਸਟ ਕਰ ਲਿਆ ਜਾਂਦਾ। ਔਰ ਕਈ ਸਟੇਟ ਨੇ ਜਿਵੇਂ ਐਲ ਏ ਹੈ, ਹੋਰ ਸ਼ਿਕਾਗੋ ਹੈ, ਉਸ ਦੀਆਂ ਜਿਹੜੀਆਂ ਸਟੇਟ ਗਵਰਨਮੈਂਟਸ ਨੇ ਇਸ ਦੇ ਖਿਲਾਫ ਵੀ ਹੈਗੀਆਂ ਨੇ। ਟਰੰਪ ਗਵਰਨਮੈਂਟ ਨੂੰ ਉਹਨਾਂ ਨੇ ਇਸ ਦੇ ਵਿੱਚ ਸਾਥ ਨਹੀਂ ਦੇ ਰਹੇ। ਟਰੰਪ ਗਵਰਨਮੈਂਟ ਨੇ ਇਸ ਨੂੰ ਜਿਹੜਾ ਹੈ ਰਿਟ ਵੀ ਉਹਨਾਂ ਤੋਂ ਜਿਹੜਾ ਕਿਹਾ ਕਿ ਜਿਹੜੀਆਂ ਲੋਕਲ ਬਾਡੀਜ਼ ਨੇ ਸਾਨੂੰ ਜਿਹੜੀ ਹੈ ਸਮਰਥਨ ਨਹੀਂ ਦੇ ਰਹੀਆਂ, ਜੋ ਕਿ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਰਹਿ ਰਹੇ ਲੋਕਾਂ ਨੂੰ ਅਸੀਂ ਵਾਪਸ ਉਹਨਾਂ ਦੇ ਕੰਟਰੀ ਦੇ ਵਿੱਚ ਭੇਜ ਸਕੀਏ। ਨਾਲ ਦੀ ਨਾਲ ਗੱਲ ਕਰਦੇ ਹਾਂ ਆਪਾਂ ਭਾਰਤ ਦੀ। ਇਸ ਟਾਈਮ ਜੇ ਆਪਾਂ ਗੱਲ ਕਰੀਏ ਯੂ ਐਸ ਏ ਦੇ ਵਿੱਚ ਤਕਰੀਬਨ ਸਵਾ ਸੱਤ ਲੱਖ ਭਾਰਤੀ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ, ਯਾਨੀ ਕਿ ਸਵਾ ਸੱਤ ਲੱਖ ਉਹ ਨੇ ਜਿਨ੍ਹਾਂ ਕੋਲ ਕੋਈ ਸਟੇਟਸ ਨਹੀਂ ਹੈਗਾ, ਗੈਰ ਕਾਨੂੰਨੀ ਤਰੀਕੇ ਦੇ ਨਾਲ ਯੂ ਐਸ ਏ ਦੇ ਵਿੱਚ ਰਹਿ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਹੁਣ ਤੱਕ ਵੀਹ ਹਜ਼ਾਰ ਲੋਕਾਂ ਤੇ ਜਿਹੜੀ ਹੈ ਡੈਪੂਟੇਸ਼ਨ ਲੱਗ ਚੁੱਕੀ ਹੈ, ਉਹਨਾਂ ਤੇ deport ਲੱਗਿਆ ਹੋਇਆ ਕਿ ਕਿਸੇ ਵੀ ਟਾਈਮ ਇਹਨਾਂ ਨੂੰ deport ਕੀਤਾ ਜਾ ਸਕਦਾ। ਨਾਲ ਦੀ ਨਾਲ ਜੇ ਗੱਲ ਕਰੀਏ, ਆਪਾਂ ਕਈ ਵਾਰੀ ਸੁਣਦੇ ਹੁੰਦੇ ਆ ਕਿ ਕੜਾ ਪਾ ਦਿੱਤਾ ਗਿਆ, ਹਨਾ, ਕੜੇ ਵਾਲੇ ਕਿੰਨੇ ਲੋਕ ਨੇ? ਆਪਾਂ ਸਿਰਫ ਭਾਰਤੀਆਂ ਦੀ ਗੱਲ ਕਰ ਰਹੇ ਹਾਂ ਤਾਂ ਸਤਾਰਾਂ ਹਜ਼ਾਰ ਨੌ ਸੌ ਚਾਲੀ ਲੋਕ ਜਿਹੜੇ ਨੇ ਜਿਨ੍ਹਾਂ ਦੇ ਪੈਰਾਂ ਦੇ ਵਿੱਚ ਕੜੇ ਪਏ ਹੋਏ ਨੇ, ਜਿਨ੍ਹਾਂ ਨੂੰ ਇੱਕ ਜਿਹੜੀ ਉੱਥੋਂ ਦੀ ਇਮੀਗ੍ਰੇਸ਼ਨ ਹੈ ਉਹ ਇੱਕ ਦੇਂਦੀ ਆ ਵੀ ਤੁਸੀਂ ਇੰਨੇ ਏਰੀਏ ਤੋਂ ਬਾਹਰ ਨਹੀਂ ਜਾ ਸਕਦੇ ਔਰ ਕਿਸੇ ਵੀ ਟਾਈਮ ਤੁਹਾਨੂੰ ਫੜ ਕੇ ਅਸੀਂ ਵਾਪਸ ਭੇਜ ਸਕਦੇ ਹਾਂ। ਸਤਾਰਾਂ ਹਜ਼ਾਰ ਨੌ ਸੌ ਚਾਲੀ ਯਾਨੀ ਕਿ ਤਕਰੀਬਨ ਅਠਾਰਾਂ ਹਜ਼ਾਰ ਆਪਾਂ ਕਹਿ ਸਕਦੇ ਹਾਂ, ਅਠਾਰਾਂ ਹਜ਼ਾਰ ਲੋਕ ਉਹ ਨੇ ਜਿਨ੍ਹਾਂ ਦੇ ਕੜੇ ਪਏ ਹੋਏ ਨੇ, ਵੀਹ ਹਜ਼ਾਰ ਲੋਕ ਉਹ ਨੇ ਜਿਨ੍ਹਾਂ ਤੇ ਡੈਪੂਟੇਸ਼ਨ ਲੱਗੀ ਹੋਈ ਹੈ ਔਰ ਸੱਤ ਲੱਖ ਪੱਚੀ ਹਜ਼ਾਰ ਯਾਨੀ ਕਿ ਸਵਾ ਕੁ ਸੱਤ ਲੱਖ ਦੇ ਕਰੀਬ ਲੋਕ ਨੇ ਜਿਹੜੇ ਭਾਰਤੀ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ। ਇਸ ਟਾਈਮ ਰੇਡਸ ਹੋ ਰਹੀਆਂ ਨੇ।
ਕਿਤੇ ਵੀ ਤੁਸੀਂ ਜਾ ਰਹੇ ਹੋ, ਜੇਕਰ ਤੁਹਾਡੇ ਕੋਲ ਆਈਡੀ ਨਹੀਂ ਹੈਗੀ ਤਾਂ ਤੁਹਾਨੂੰ ਜਾਂ ਵਰਕ ਪਰਮਿਟ, ਤੁਸੀਂ ਕੋਈ ਕੰਮ ਕਰ ਰਹੇ ਹੋ, ਤੁਹਾਡੇ ਕੋਲ ਵਰਕ ਵਰਕ ਪਰਮਿਟ ਨਹੀਂ ਹੈਗਾ, ਤਾਂ ਅਮਰੀਕਾ ਦੇ ਵਿੱਚ ਤੁਸੀਂ ਵਿਦਆਊਟ ਵਰਕ ਪਰਮਿਟ ਕੰਮ ਨਹੀਂ ਕਰ ਸਕਦੇ। ਜੇਕਰ ਤੁਹਾਡੇ ਕੋਲ ਆਈਡੀ ਨਹੀਂ ਹੈਗੀ ਤਾਂ ਤੁਹਾਨੂੰ ਅਰੈਸਟ ਕਰ ਲਿਆ ਜਾ ਸਕਦਾ ਹੈ, ਤੁਹਾਨੂੰ deport ਕੀਤਾ ਜਾ ਸਕਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ, ਚਾਰ ਸੌ ਸਤਾਸੀ ਲੋਕ ਨੇ ਜਿਹੜੇ ਉਹਨਾਂ ਦੀ ਲਿਸਟ ਬਣੀ ਹੋਈ ਹੈ ਭਾਰਤੀਆਂ ਦੀ, ਜਿਨ੍ਹਾਂ ਨੂੰ ਕਿਸੇ ਵੀ ਟਾਈਮ ਜਹਾਜ਼ ਦੇ ਵਿੱਚ ਬਿਠਾ ਕੇ ਇੰਡੀਆ ਦੇ ਵਿੱਚ ਵਾਪਸ ਭੇਜਿਆ ਜਾ ਸਕਦਾ। ਪਿਛਲੇ ਦਿਨੀ ਜਦੋਂ ਇੱਕ ਸੌ ਪੰਜ ਜਿਹੜੇ ਬੱਚੇ ਆਏ ਸੀਗੇ, ਉਹਨਾਂ ਤੋਂ ਬਾਅਦ ਜਦੋਂ ਗੱਲ ਕਰੀਏ ਆਪਾਂ ਉਸ ਦਾ ਸੰਸਦ ਦੇ ਵਿੱਚ ਵੀ ਗੱਲ ਗੂੰਜੀ ਕਿ ਹੱਥਕੜੀਆਂ ਲਾ ਕੇ, ਬੇੜੀਆਂ ਲਾ ਕੇ ਉਹਨਾਂ ਨੂੰ ਲਿਆਂਦਾ ਗਿਆ। ਕੱਲ ਅਸੀਂ ਇੱਕ ਬੱਚੇ ਨਾਲ ਇੰਟਰਵਿਊ ਵੀ ਕਰਕੇ ਆਏ ਸੀ, ਅਠਾਰਾਂ ਸਾਲ ਦਾ ਜਵਾਕ ਜਿਹੜਾ ਛੇ ਮਹੀਨੇ ਲਗਾ ਕੇ ਸਤੰਬਰ ਤੋਂ ਚੱਲਿਆ ਸੀ ਤਾਂ ਹੁਣੇ ਹਜੇ ਅਮਰੀਕਾ ਪਹੁੰਚਿਆ ਸੀ। ਅਮਰੀਕਾ ਪਹੁੰਚਦੇ ਹੀ ਉਹਨੂੰ ਜਦੋਂ ਕਹਿੰਦੇ ਅਸੀਂ ਸੈਂਟਰ ਦੇ ਵਿੱਚ ਗਏ ਆ ਤਾਂ ਸਾਨੂੰ ਕੁਝ ਦਿਨ ਉਹਨਾਂ ਨੇ ਉੱਥੇ ਰੱਖਿਆ ਔਰ ਉਸ ਤੋਂ ਬਾਅਦ ਤਸ਼ੱਦਦ ਸਹਿਣ ਤੋਂ ਬਾਅਦ ਉਹਨਾਂ ਨੂੰ ਵਾਪਸ ਆ ਜਿਹੜਾ ਇੰਡੀਆ ਭੇਜ ਦਿੱਤਾ ਗਿਆ। ਉਹਨਾਂ ਨੂੰ ਨਹੀਂ ਦੱਸਿਆ ਗਿਆ, ਉਹਨਾਂ ਨੂੰ ਕਿਹਾ ਗਿਆ ਤੁਹਾਨੂੰ ਕਿਸੇ ਹੋਰ ਕੈਂਪ ਦੇ ਕੈਂਪ ਦੇ ਵਿੱਚ ਲੈ ਕੇ ਜਾਂਦੇ ਆ, ਪਰ ਜਦੋਂ ਉਹ ਅੰਮ੍ਰਿਤਸਰ ਪਹੁੰਚੇ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਅਸੀਂ ਆਪਣੇ ਦੇਸ਼, ਆਪਣੀ ਧਰਤੀ ਪੰਜਾਬ ਦੇ ਵਿੱਚ ਆ ਗਏ ਹਾਂ। ਤਾਂ ਹੁਣ ਤੱਕ ਤੁਹਾਨੂੰ ਦੱਸ ਦਿੰਦੇ ਆ ਵੀ ਚਾਰ ਸੌ ਸਤਾਸੀ ਬੰਦਿਆਂ ਦੀ ਹੋਰ ਲਿਸਟ ਜਿਹੜੀ ਤਿਆਰ ਹੈ, ਕਿਸੇ ਵੀ ਟਾਈਮ ਜਿਹੜਾ ਹੈ ਯੂ ਐਸ ਉਹਨਾਂ ਨੂੰ deport ਕਰ ਸਕਦਾ ਹੈ, ਵਾਪਸ ਭੇਜ ਸਕਦਾ। ਰੇਡਸ ਲਗਾਤਾਰ ਚੱਲ ਰਹੀਆਂ, ਗਿਆਰਾਂ ਹਜ਼ਾਰ ਬੰਦੇ ਨੂੰ ਹੁਣ ਤੱਕ ਹੈ ਜਿਹੜਾ ਡਿਟੇਨ ਕਰ ਚੁੱਕੀ ਹੈ ਯੂ ਐਸ ਗਵਰਨਮੈਂਟ ਔਰ ਬੜੇ ਵੱਡੇ ਪੱਧਰ ਤੇ ਜਿਹੜੀ ਹੈ ਜਿਹੜੀ ਆਪਾਂ ਕਹਿ ਸਕਦੇ ਹਾਂ ਇੱਕ ਉਹਨਾਂ ਨੇ ਜਿਹੜੀ ਪ੍ਰਕਿਰਿਆ ਚਲਾਈ ਹੋਈ ਹੈ ਇਸ ਦੇ ਵਿੱਚ, ਜਿਸ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਆ, ਉਹ ਇਕੱਲੇ ਇੰਡੀਅਨਸ ਨਹੀਂ, ਹੋਰ ਵੀ ਮੁਲਕਾਂ ਤੋਂ ਨੇ, ਵੱਖ-ਵੱਖ ਮੁਲਕਾਂ ਤੋਂ ਜਿਹੜੇ ਜਿਹੜੇ ਲੋਕ ਉੱਥੇ ਰਹਿ ਰਹੇ ਆ ਗੈਰ ਕਾਨੂੰਨੀ ਤਰੀਕੇ ਨਾਲ, ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ। ਜਿਹੜੀ ਜਿਹੜਾ ਆਰਮੀ ਦਾ ਜਹਾਜ਼ ਹੈ ਕਈ ਕੰਟਰੀਆਂ ਦੇ ਵਿੱਚ ਭੇਜਿਆ ਗਿਆ, ਜਿਸ ਦੇ ਵਿੱਚ ਸੱਤ ਸੌ ਬੰਦਾ ਜਿਹੜਾ ਹੈ deport ਕੀਤਾ, ਜਿਸ ਦੇ ਵਿੱਚ ਕੰਟਰੀਆਂ ਦੀ ਗੱਲ ਕਰੀਏ ਗੁਆਟੇਮਾਲਾ ਹੈ, ਇੰਡੀਆ ਹੈ, ਨਾਲ ਦੀ ਨਾਲ ਐਕਵਾਡੋਰ ਹੈਗਾ ਜਿਹੜਾ ਕੰਟਰੀ ਉੱਥੋਂ ਦਾ, ਔਰ ਹੋਰ ਵੀ ਜਿਵੇਂ ਕੋਲੰਬੀਆ ਦੇ ਵਿੱਚ ਇਹਨਾਂ ਨੇ ਭੇਜਿਆ ਸੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਇਨਕਾਰ ਕਰਨ ਤੋਂ ਬਾਅਦ ਚਾਰਟਰ ਪਲੇਨ ਪਲੇਨ ਰਾਹੀਂ ਜਿਹੜਾ ਉੱਥੇ ਬੰਦੇ ਭੇਜੇ ਗਏ ਆ। ਮੈਕਸੀਕੋ ਨੇ ਵੀ ਇਨਕਾਰ ਕਰਤਾ, ਉਹਨਾਂ ਨੇ ਰਿਫਿਊਜ਼ ਕਰਤਾ ਜਿਹੜਾ ਅਮਰੀਕਾ ਦਾ ਜਹਾਜ਼ ਹੈ। ਤਕਰੀਬਨ ਦਸ ਫਲਾਈਟਾਂ ਜਿਹੜੀਆਂ ਹੁਣ ਤੱਕ ਜਾ ਚੁੱਕੀਆਂ ਔਰ ਇੱਕ ਬੱਚੇ ਤੇ ਜੇ ਆਪਾਂ ਗੱਲ ਕਰੀਏ ਚਾਰ ਹਜ਼ਾਰ ਡਾਲਰ ਦਾ ਤਕਰੀਬਨ ਖਰਚਾ ਜਿਹੜਾ ਉਹਨਾਂ ਨੇ ਅਮਰੀਕਾ ਨੇ ਕੀਤਾ, ਚਾਹੇ ਇੰਡੀਆ 'ਚ ਵੀ ਜਿਹੜੇ ਛੱਡ ਕੇ ਗਏ ਆ ਉਹਨਾਂ ਨੂੰ ਵੀ। ਤੇ ਹੋਰ ਵੀ ਜਿਹੜੀਆਂ ਲਗਾਤਾਰ ਉੱਥੇ ਰੇਡਸ ਹੋ ਰਹੀਆਂ ਨੇ, ਇਸ ਕਰਕੇ ਜਿੰਨੇ ਵੀ ਉੱਥੇ ਬੱਚੇ ਹੈਗੇ ਆ, ਜੇ ਤੁਹਾਡੇ ਕੋਲ ਕੋਈ ਸਟੇਟਸ ਨਹੀਂ ਹੈਗਾ, ਤੁਹਾਡੇ ਕੋਲ ਜਿਹੜਾ ਆਈਡੀ ਪ੍ਰੂਫ ਨਹੀਂ ਹੈਗਾ, ਜੇ ਹੈਗਾ ਤਾਂ ਆਪਣੇ ਵਰਕ ਪਰਮਿਟ ਦੇ ਜੋ ਵੀ ਤੁਹਾਡੇ ਡਾਕੂਮੈਂਟ ਨੇ ਆਪਣੇ ਕੋਲ ਰੱਖੋ, ਕਿਸੇ ਵੀ ਸਮੇਂ ਤੁਹਾਨੂੰ ਪੁੱਛਿਆ ਜਾ ਸਕਦਾ। ਜਿਹੜੀ ਆਈਸ ਹੈ ਇਹ ਲਗਾਤਾਰ ਰੇਡ ਕਰ ਰਹੀ ਹੈ, ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਆ ਉਹਨਾਂ ਨੂੰ ਕਿਤੇ ਨਾ ਕਿਤੇ ਖਤਰਾ ਹੈ। ਟਰੰਪ ਗਵਰਨਮੈਂਟ ਬੜੀ ਸਖਤ ਹੈ। ਹੋਰ ਨਵੀਆਂ ਅਪਡੇਟ ਲਈ ਤੁਸੀਂ ਦੇਖਦੇ ਰਹੋ Nirpakh Post. ਧੰਨਵਾਦ।